ਮੈਂ ਕਮਲਜੀਤ ਸਿੰਘ ਵਿੱਕੀ, ਬਾਬਾ ਫਰੀਦ Memorial Education and Welfare Society Longowal ਤੋਂ। ਅੱਜ ਚੀਮਾ ਮੰਡੀ ਵਿਖੇ ਗੁਰਦੁਆਰਾ ਸਾਹਿਬ ਵਿਖੇ ਮਤਲਬ ਜਿਹੜੇ ਹੈਂਡੀਕੈਪ ਨੇ, ਪਹਿਲਾਂ ਉਹਨਾਂ ਦੀ ਅਸੈਸਮੈਂਟ ਹੋਈ ਸੀ, ਜਿਹੜਾ ਕਿ ਫਿਜ਼ੀਕਲ ਹੈਂਡੀਕੈਪ ਐਸੋਸੀਏਸ਼ਨ ਪੰਜਾਬ, ਜਿਹਦੇ ਚਮਕੌਰ ਸਿੰਘ ਸ਼ਾਹਪੁਰ ਪ੍ਰਧਾਨ ਨੇ, ਉਹਨਾਂ ਵੱਲੋਂ ਪੂਰਾ ਤਰੱਦਦ ਕੀਤਾ ਗਿਆ। ਗਵਰਨਮੈਂਟ ਆਫ ਇੰਡੀਆ ਦੇ ਸੋਸ਼ਲ ਡਿਪਾਰਟਮੈਂਟ ਵੱਲੋਂ ਮਤਲਬ ਬਹੁਤ ਸਾਰੇ ਹੈਂਡੀਕੈਪਟ ਰਹਿ ਜਾਂਦੇ ਨੇ, ਜਿਨ੍ਹਾਂ ਨੂੰ ਘਰ ਘਰ ਜਾ ਕੇ ਉਹਨਾਂ ਦਾ ਸਰਵੇ ਕਰਕੇ ਉਹਨਾਂ ਨੂੰ ਉਰੇ ਸਮਾਨ ਦਿੱਤਾ ਜਾਂਦਾ ਹੈ। ਬਹੁਤ ਸਾਰਿਆਂ ਨੂੰ ਮਤਲਬ ਮਸ਼ੀਨਾਂ ਮਿਲਣਗੀਆਂ। ਸਾਢੇ ਤਿੰਨ ਸੌ ਦੇ ਲਗਭਗ ਜਿਹੜਾ ਹੈਂਡੀਕੈਪ ਹੈ, ਉਹਨਾਂ ਨੂੰ ਵੱਖਰਾ ਵੱਖਰਾ ਸਮਾਨ ਮਿਲਣਾ ਹੈ, ਜਿਹਦੇ ਵਿੱਚ ਕਲੀਪਰ ਵੀ ਨੇ, ਵੀਲ ਚੇਅਰ ਵੀ ਨੇ, ਅ, ਸਕੂਟਰੀਆਂ ਵੀ ਨੇ। ਮਤਲਬ ਉਹ ਉਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ, ਉਹਨਾਂ ਦਾ ਪੂਰਾ ਹੱਕ ਹੈ, ਮਤਲਬ ਸਰਕਾਰਾਂ ਦਾ, ਸੁਸਾਇਟੀ ਦਾ ਉਹਨਾਂ ਨੂੰ ਉਨ- ਉਹਨਾਂ ਤੇ ਪੂਰਾ ਹੱਕ ਬਣਦਾ ਵੀ ਉਹਨਾਂ ਨੂੰ ਆਪਣਾ ਮਾਣ ਸਨਮਾਨ ਦਿੱਤਾ ਜਾਵੇ, ਤਾਂ ਕਿ ਉਹਨਾਂ ਨੂੰ ਉਹ ਸਹੂਲਤਾਂ ਬ- ਮੁਹੱਈਆ। ਮੈਂ ਬਹੁਤ ਕੁਝ ਦੇਖਿਆ, ਮਤਲਬ ਇਸ ਤਰ੍ਹਾਂ ਦੇ ਵੀ ਲੋਕ ਦੇਖੇ ਨੇ ਜਿਹੜੇ ਰਿਸਕ ਰਿਸਕ ਕੇ, ਘਸੀੜ ਘਸੀੜ ਕੇ ਤੁਰਦੇ ਨੇ, ਤੇ ਉਹਨਾਂ ਨੂੰ ਅੱਜ ਵੀਲ ਚੇਅਰ ਮਿਲ ਗਈ, ਕਿਸੇ ਨੂੰ ਸਕੂਟਰੀ ਮਿਲ ਗਈ, ਉਹਨਾਂ ਨੇ ਇੱਕ ਜੀਵਨ ਸੌਖਾ ਹੋ ਗਿਆ। ਆਪਾਂ ਨੇ ਦੇਖ ਲਿਆ ਵੀ ਕੋਈ ਹੈਂਡੀਕੈਪ ਕੁਦਰਤੀ ਬਿਮਾਰੀਆਂ ਦੇ ਕਾਰਨ ਜਾਂ ਜਿਸ ਤਰ੍ਹਾਂ ਹੋ ਜਾਂਦਾ ਹੈ, ਜਿਵੇਂ ਆਪਣੇ ਵਿਗਿਆਨੀ ਤੇ ਸਟੀਫਨ ਅੱਸੀ ਪਰਸੈਂਟ ਹੈਂਡੀਕੈਪ ਹੋਣ ਦੇ ਬਾ- ਬਾਵਜੂਦ ਵੀ ਆਮ ਮਨੁੱਖਾਂ ਤੋਂ ਬਹੁਤ ਵਧੀਆ ਕੰਮ ਕਰਦੇ ਸੀ। ਇਸ ਤਰ੍ਹਾਂ ਵੀ ਆਪਾਂ ਨੂੰ ਸੁਸਾਇਟੀ ਨੂੰ ਮਤਲਬ ਜਿਹੜੇ ਆਪਣੇ ਸਾਥੀ ਨੇ, ਆਪਣੇ ਭੈਣ ਭਰਾ ਨੇ, ਜਿਨ੍ਹਾਂ ਨੂੰ ਕੋਈ ਬਿਮਾਰੀ ਕਰਕੇ ਜਾਂ ਐਕਸੀਡੈਂਟ ਕਰਕੇ ਜਾਂ ਜਨਮ ਤੋਂ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਈਆਂ ਨੇ, ਆਪਾਂ ਨੂੰ ਬਹੁਤ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਹੌਸਲਾ ਦੇਣਾ ਚਾਹੀਦਾ ਹੈ ਅੱਗੇ ਵਧਣ ਦਾ, ਕਿਉਂਕਿ ਹਰੇਕ ਨੂੰ ਜ਼ਿੰਦਗੀ ਮੁਸ਼ਕਲ ਨਾਲ ਮਿਲਦੀ ਹੈ, ਉਹਨੂੰ ਬੜੇ ਪਿਆਰੇ ਢੰਗ ਨਾਲ ਗੁਜ਼ਾਰਨਾ ਚਾਹੀਦਾ ਹੈ। ਤੇ ਸੌਖਾ ਕਰਨ ਵਾਸਤੇ ਜਿਹੜੀਆਂ ਸੰਸਥਾ ਉਪਰਾਲੇ ਕਰ ਰਹੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਬਹੁਤ ਸਾਰੇ ਲੋਕਾਂ ਦਾ ਫਾਇਦਾ ਹੋਣਾ ਹੈ। ਮਨੁੱਖਤਾ ਦੀ ਸੇਵਾ ਕਰਨਾ ਹੀ ਸੱਚਾ ਧਰਮ ਹੈ ਤੇ ਇਸੇ ਨੂੰ ਆਪਾਂ ਗੁਰੂਆਂ ਨੇ ਕਹੇ, ਮਤਲਬ ਕਹੇ ਸ਼ਬਦਾਂ ਤੇ, ਕਹੇ ਸੁਨੇਹਿਆਂ ਤੇ ਆਪਾਂ ਚੱਲ ਰਹੇ ਹਾਂ, ਤਾਂ ਕਿ ਮਨੁੱਖ ਨੂੰ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਾ ਹੋਵੇ, ਮਨੁੱਖ ਹੱਥੋਂ ਮਨੁੱਖ ਦੀ ਸੇਵਾ ਹੋਵੇ। ਤੇ ਇਹ ਅ, ਜ਼ਿੰਦਗੀ 'ਚ ਵਧਣ ਦੇ ਦੋ ਤਰ੍ਹਾਂ ਦੇ ਰਸਤੇ ਨੇ। ਇੱਕ ਰਸਤਾ ਹੈ ਲੋਕਾਂ ਨੂੰ ਨਿਪੇੜ ਕੇ ਅੱਗੇ ਵਧਣ ਦਾ, ਦੂਜਾ ਰਸਤਾ ਇਹ ਹੈ ਵੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦਾ। ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦਾ ਜਿਹੜਾ ਰਸਤਾ ਬਹੁਤ ਵਧੀਆ ਹੈ, ਜਿਹਦੇ ਨਾਲ ਆਪਦੇ ਆਪ ਨੂੰ ਖੁਸ਼ੀ ਮਿਲਦੀ ਹੈ, ਅੰਦਰੋਂ ਉੱਦਮ ਆਉਂਦਾ ਹੈ ਹੋਰ ਕੁਝ ਕਰਨ ਦਾ। ਤੇ ਮੇਰੀ ਇਹੀ ਅਪੀਲ ਹੈ ਵੀ ਕਿਤੇ ਵੀ ਕੋਈ ਹੈਂਡੀਕੈਪ ਹੈ ਤਾਂ ਉਹਨਾਂ ਦੀ ਮਦਦ ਕਰਿਆ ਕਰੋ। ਬਹੁਤ ਸਾਰੇ ਸਰਕਾਰੀ ਡਿਪਾਰਟਮੈਂਟ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਦੀ ਮਦਦ ਕਰਦੀਆਂ ਨੇ। ਆਪਾਂ ਨੂੰ ਇਹ ਪੂਰੇ ਉਪਰਾਲੇ ਪਿੰਡ-ਪਿੰਡ ਕਰਨੇ ਚਾਹੀਦੇ।